ਪੰਜਾਬ 'ਚ N I A team ਦੀ ਪਈ ਛਾਪੇਮਾਰੀ, ਦੋ ਸੌ ਮੀਟਰ ਦੇ ਖੇਤਰ ਨੂੰ ਕਰ ਦਿੱਤਾ ਗਿਆ ਸੀਲ। ਛੱਪੜ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਪੰਜਾਬ ਹਜੇ ਹੜ੍ਹਾਂ ਦੀ ਮਾਰ ਤੋਂ ਬਾਹਰ ਨਹੀਂ ਨਿਕਲਿਆ ਤੇ ਇੱਧਰ ਪੰਜਾਬ 'ਚ N I A team ਦੀ ਛਾਪੇਮਾਰੀ ਸ਼ੁਰੂ ਵੀ ਹੋ ਗਈ। ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭਾਮੜੀ ਵਿੱਚ N I A the team ਦੀ ਛਾਪੇਮਾਰੀ, ਦੋ ਸੌ ਮੀਟਰ ਦੇ ਖੇਤਰ ਨੂੰ ਸੀਲ ਕਰ ਦਿੱਤਾ ਗਿਆ। ਛੱਪੜ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਕਰੀਬ ਤਿੰਨ ਦਿਨ ਪਹਿਲਾਂ ਹੀ N I A the team ਨੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭੈਣੀ ਬਾਂਗੜ ਦੇ ਰਹਿਣ ਵਾਲੇ ਸੰਨੀ ਨੂੰ ਕਿਸੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਸੰਨੀ ਦੀ ਨਿਸ਼ਾਨਦੇਹੀ ਤੇ N I A the team Sunny ਨੂੰ ਲੈ ਕੇ ਪਿੰਡ ਭਾਮੜੀ ਪਹੁੰਚੀ, ਜਿੱਥੇ ਕੋਈ ਵਿਸਫੋਟ ਵਰਗੀ ਵਸਤੂ ਬਰਾਮਦ ਹੋਣ ਦੀ ਖਬਰ ਸਾਹਮਣੇ ਆ ਰਹੀ ਸੀ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਪੁਲਿਸ ਨੇ ਦੋ ਸੌ ਮੀਟਰ ਦੇ ਖੇਤਰ ਨੂੰ ਸੀਲ ਕਰ ਦਿੱਤਾ। ਜਾਣਕਾਰੀ ਅਨੁਸਾਰ N I A the team ਨੇ ਸੰਨੀ ਕੋਲੋਂ ਪੁੱਛਗਿੱਛ ਤੋਂ ਬਾਅਦ ਉਸ ਨੂੰ ਕੁਝ ਬਰਾਮਦੀ ਲਈ ਬੁੱਧਵਾਰ ਨੂੰ ਪਿੰਡ ਭਾਮੜੀ ਲਿਆਂਦਾ। ਹਾਲਾਂਕਿ ਟੀਮ ਹਜੇ ਕਿਸੇ ਵੀ ਤਰ੍ਹਾਂ ਦਾ ਵੇਰਵਾ ਦੇਣ ਲਈ ਤਿਆਰ ਨਹੀਂ ਹੈ, ਪਰ ਜਾਣਕਾਰੀ ਦੇ ਅਨੁਸਾਰ ਟੀਮ ਨੂੰ ਪੁਲਿਸ ਨਾਲ ਮਿਲ ਕੇ ਭਾਮੜੀ ਵਿੱਚ ਬੰਦ ਪਏ ਇੱਕ ਨਿੱਜੀ ਸਕੂਲ ਦੀ ਕੰਧ ਨਾਲ ਛੱਪੜ ਵਿੱਚ ਇੱਕ ਪੇਂਟ ਵਾਲੀ ਪਲਾਸਟਿਕ ਦੀ ਬਾਲਟੀ ਲੁਕੋਈ ਗਈ ਸੀ, ਜਿਸ ਵਿੱਚ ਵਿਸਫੋਟ ਹੋਣ ਦੀ ਸੰਭਾਵਨਾ ਹੈ। ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਲਗਾਤਾਰ ਦੋ ਸੌ ਮੀਟਰ ਦੇ ਆਲੇ ਦੁਆਲੇ ਨੂੰ ਪੂਰੀ ਤਰ੍ਹਾਂ ਸੀਲ ਕਰਨ ਲਈ ਬੁਲਾਇਆ ਗਿਆ ਹੈ। ਪੰਜਾਬ 'ਚ N I A team ਦੀ ਪਈ ਛਾਪੇਮਾਰੀ, ਦੋ ਸੌ ਮੀਟਰ ਦੇ ਖੇਤਰ ਨੂੰ ਕਰ ਦਿੱਤਾ ਗਿਆ ਸੀਲ। ਛੱਪੜ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਪੰਜਾਬ ਹਜੇ ਹੜ੍ਹਾਂ ਦੀ ਮਾਰ ਤੋਂ ਬਾਹਰ ਨਹੀਂ ਨਿਕਲਿਆ ਤੇ ਇੱਧਰ ਪੰਜਾਬ 'ਚ N I A team ਦੀ ਛਾਪੇਮਾਰੀ ਸ਼ੁਰੂ ਵੀ ਹੋ ਗਈ। ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭਾਮੜੀ ਵਿੱਚ N I A the team ਦੀ ਛਾਪੇਮਾਰੀ, ਦੋ ਸੌ ਮੀਟਰ ਦੇ ਖੇਤਰ ਨੂੰ ਸੀਲ ਕਰ ਦਿੱਤਾ ਗਿਆ। ਛੱਪੜ ਵਿੱਚ ਵਿਸਫੋਟਕ ਵਰਗੀ ਵਸਤੂ ਹੋਣ ਦੀ ਸੰਭਾਵਨਾ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਕਰੀਬ ਤਿੰਨ ਦਿਨ ਪਹਿਲਾਂ ਹੀ N I A the team ਨੇ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਭੈਣੀ ਬਾਂਗੜ ਦੇ ਰਹਿਣ ਵਾਲੇ ਸੰਨੀ ਨੂੰ ਕਿਸੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਸੰਨੀ ਦੀ ਨਿਸ਼ਾਨਦੇਹੀ ਤੇ N I A the team Sunny ਨੂੰ ਲੈ ਕੇ ਪਿੰਡ ਭਾਮੜੀ ਪਹੁੰਚੀ, ਜਿੱਥੇ ਕੋਈ ਵਿਸਫੋਟ ਵਰਗੀ ਵਸਤੂ ਬਰਾਮਦ ਹੋਣ ਦੀ ਖਬਰ ਸਾਹਮਣੇ ਆ ਰਹੀ ਸੀ। ਮੌਕੇ ਤੇ ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਬੁਲਾਇਆ ਗਿਆ। ਪੁਲਿਸ ਨੇ ਦੋ ਸੌ ਮੀਟਰ ਦੇ ਖੇਤਰ ਨੂੰ ਸੀਲ ਕਰ ਦਿੱਤਾ। ਜਾਣਕਾਰੀ ਅਨੁਸਾਰ N I A the team ਨੇ ਸੰਨੀ ਕੋਲੋਂ ਪੁੱਛਗਿੱਛ ਤੋਂ ਬਾਅਦ ਉਸ ਨੂੰ ਕੁਝ ਬਰਾਮਦੀ ਲਈ ਬੁੱਧਵਾਰ ਨੂੰ ਪਿੰਡ ਭਾਮੜੀ ਲਿਆਂਦਾ।
ਹਾਲਾਂਕਿ ਟੀਮ ਹਜੇ ਕਿਸੇ ਵੀ ਤਰ੍ਹਾਂ ਦਾ ਵੇਰਵਾ ਦੇਣ ਲਈ ਤਿਆਰ ਨਹੀਂ ਹੈ, ਪਰ ਜਾਣਕਾਰੀ ਦੇ ਅਨੁਸਾਰ ਟੀਮ ਨੂੰ ਪੁਲਿਸ ਨਾਲ ਮਿਲ ਕੇ ਪਾਂਬੜੀ ਵਿੱਚ ਬੰਦ ਪਏ ਇੱਕ ਨਿੱਜੀ ਸਕੂਲ ਦੀ ਕੰਧ ਨਾਲ ਛੱਪੜ ਵਿੱਚ ਇੱਕ ਪੇਟ ਵਾਲੀ ਪਲਾਸਟਿਕ ਦੀ ਬਾਲਟੀ ਲੁਕੋਈ ਗਈ ਸੀ, ਜਿਸ ਵਿੱਚ ਵਿਸਫੋਟ ਹੋਣ ਦੀ ਸੰਭਾਵਨਾ ਹੈ। ਬੰਬ ਨਿਰੋਧਕ ਟੀਮਾਂ, ਫਾਇਰ ਬ੍ਰਿਗੇਡ ਤੇ ਮੈਡੀਕਲ ਟੀਮਾਂ ਨੂੰ ਲਗਾਤਾਰ ਦੋ ਸੌ ਮੀਟਰ ਦੇ ਆਲੇ ਦੁਆਲੇ ਨੂੰ ਪੂਰੀ ਤਰ੍ਹਾਂ ਸੀਲ ਕਰਨ ਲਈ ਬੁਲਾਇਆ ਗਿਆ ਹੈ।